ਜਾ, ਤੇਰੀ ਬੱਕਰੀ ਮੈਂ ਪਕਾਈ ਕਰ ਰਿਹਾ, ਵੇਚੂ ਨਹੀਂ ਮੈਂ।
ਕੋਈ ਨਹੀਂ। ਤੇ ਕਿਵੇਂ ਵੇਚੇਗਾ?
ਐ ਕਿਵੇਂ ਦੇ ਦੇਂਗਾ ਤੂੰ?
ਫਿਰ ਤੈਂ ਲੈਣੀ ਆ ਲੈ, ਮੇਰੇ ਨਾਲ ਮਾਰ ਸੌਦਾ, ਮੈਂ ਲੈ ਰੱਖੀ ਆ, ਮੈਂ ਲੈ ਰੱਖੀ ਆ।
ਹਾਂ, ਕਿਉਂ ਤਾਂ ਤੂੰ ਕਿ ਲੈ ਫਿਰ ਇਹਨੂੰ ਲੈ ਹੁਣ ਤਾਂ ਤੂੰ ਚੁੰਗਣੀ ਫੜਾਉਣ ਲੱਗ ਰਿਹਾ
ਬਾਬਾ,
ਅਗਲਾ ਸੌ ਕੁਛ, ਅਗਲਾ ਸੌ ਕੁਛ ਕਹਿੰਦਾ।
ਸੀ, ਹੁਣ ਤਾਂ ਤੂੰ ਚੁੰਗਣੀ ਫੜਾਉਣ ਲੱਗ ਰਿਹਾ।
ਇੱਕ ਗੱਲ ਲੈ ਲੈ ਮੇਰਾ ਬਾਬੇ। ਦੱਸ ਕਹਿ ਦਿੰਦਾ, ਦਿਖਾਈ ਦੰਦ।
ਇਹ ਆਹ ਦੂਸਰੇ ਸੂਏ ਹੈ ਜੀ। ਉਹ ਖਾ ਦੋਨੋਂ ਨੇ ਨਹੀਂ
ਹਾਂ, ਚਾਰ ਹੋ ਗਈ। ਥਾਂ ਦਿਖਾਈ।
ਆਹ ਥੋੜਾ ਪੰਦਰਾਂ ਦਿਨ ਸੂਈ ਵੀ ਹੈ।
ਚਲ ਕੋਈ ਨਾ, ਚੁੰਗੀ ਖੜੀ ਹੈ ਤਾਂ ਹੈ। ਦੁੱਧ ਤਾਂ ਤਾਂ ਫਿਰ ਇਹਦੇ ਥੱਲੇ ਹੈ ਨਹੀਂ ਦੁੱਧ।
ਨਹੀਂ, ਉਹ ਤਾਂ ਆਹੀ ਪੀਂਦੇ ਨੇ, ਅਸੀਂ ਤਾਂ ਵੀ ਕਹਿੰਦੇ ਤਾਂ ਆਹੀ ਤੜਕਾ ਤੇ ਛੱਡਦੇ ਆ ਜੀ। ਹੋਰ ਉਹ ਤਾਂ ਫਿਰ ਹੁਣ ਤਾਂ ਆਪ ਬੱਕਰੀਆਂ ਮਹੀਨੇ ਤੱਕ ਸ਼ੁਰੂ ਘੱਟੋ ਘੱਟ।
ਹੂੰ
ਆਇਆ ਬਾਹਮਣੇ।
ਬਣਾ ਕੇ ਤਾਂ ਲਿਆਉਂਦਾ ਮੜੀ ਜਾਂਦੇ ਪਸੰਦ ਆਉਂਦੀ।
ਹਾਂ, ਉਹ ਪੰਦਰਾਂ ਦਿਨ ਤੱਕ ਹੋਈ। ਲੱਸੀ ਵੀ ਬੜੀ
ਬੱਚੇ ਲੈਂਦੀ ਏ ਦੋਏ?
ਚੱਲੇ ਜੀ, ਬਿਲਕੁਲ ਲਾਉਣੀ ਤੋਂ ਛੱਡ ਕੇ
ਬੱਚੇ ਲੈਂਦੀ ਏ? ਦਿਖਾ ਪਹਿਲਾਂ ਲਾ ਕੇ।
ਲਓ ਜੀ। ਲਾ ਕੇ ਹਾਂ ਬੱਕਰੇ।
ਕਿਉਂ ਅਗਲਾ ਦੂਰੋਂ ਆਇਆ, ਬੱਚੇ ਦਾ ਲਾ ਕੇ।
ਨਾ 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 ਜੀ, ਆਏ ਆਪਾਂ ਝੂਠ ਨੇ, ਆਪਾਂ ਭੈਣਾ ਪੈਸੇ ਤੇ ਨਾ ਇੱਕ ਮਿੰਟ ਲਾਉਂਦੇ ਨੇ, ਇੱਕ ਮਿੰਟ ਲਾਉਂਦੇ ਨੇ ਜੀ, ਇੱਕ ਮਿੰਟ।
ਹੈਂ, ਕੀ ਹੈ? ਕਿਉਂ ਬੱਚਾ ਤਾਂ ਲਾ ਕੇ ਦਿਖਿਆ ਨਾ ਅਗਲੇ ਨੂੰ।
ਹਾਂ, ਨਾ ਜੀ, ਲਾਓ, ਚਲੋ ਚਲੋ।
ਗਲਤ ਕੰਮ ਆਪਾਂ ਨਹੀਂ ਕਰਨਾ।
ਚਲੋ।
ਲੈਂਦੀ ਹੋਵੇ ਆਪ ਤੋਂ। ਛੱਡ ਦੇ ਤੂੰ ਆਪ, ਐ ਨਾ ਫੜ, ਐ ਨਾ ਫੜ, ਐ ਨਾ ਫੜ ਬਾਬਾ।
ਨਾ ਕੋਈ ਨੀ। ਨਾ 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 ਨਾ
ਬੱਕਰੀ ਨੂੰ ਬੰਨ ਉੱਥੇ, ਬੱਕਰੀ ਬੰਨ ਉਰੇ।
ਨਾ ਕੋਈ ਨਹੀਂ,
ਛੱਡ ਦੇ, ਬੰਨ, ਛੱਡ ਦੇ ਤੂੰ।
ਆਹ ਕੋਈ ਗੱਲ ਹੀ ਨਹੀਂ ਇਹ ਬੱਕਰੀ ਦੇ।
ਠੀਕ ਹੈ ਬਾ, ਬੰਨ ਦੇ ਬੱਚੇ। ਕਿੱਧਰ ਗਏ ਉਹ ਮੁੰਡੇ? ਹਾਂ ਬਾਬਾ ਹੈ, ਇੱਧਰ ਆ ਕੇ ਦੱਸ ਦੇ, ਸੰਗਦਾ ਕਿਉਂ ਐ?
ਹਾਂ, ਖੜੇ ਨੇ।
ਯਾਰ ਤੇ ਆ ਬਾਬੇ, ਤੇਰੀ ਗੱਲ ਛੱਡ ਸਾਰੀ। ਹੈ ਕਿੱਧਰ? ਮੈਂ ਉਧਰ ਹਾਂ। ਅੱਛਾ ਲੈ, ਮੈਂ ਤਾਂ ਉਰੇ ਹੋ ਜਾਣਾ। ਚਲੋ। ਲੈ, ਬਾਬੇ, ਸਾਰੀਆਂ ਗੱਲਾਂ ਛੱਡ, ਬੱ- ਬੱਕਰੀ ਆ ਲਿੱਸੀ, ਦੂਰੋਂ ਆਏ ਨੇ ਬੰਦੇ।
ਹੂੰ ਹੂੰ
ਇੱਕ ਇਹ ਦਵਾ ਦੂੰ, ਇੱਕ ਹੋਰ ਦਵਾ ਦੂੰ, ਜੋੜੀ ਕਰਕੇ ਇਹਨਾਂ ਨੂੰ ਤੋਰ ਦਾਂਗੇ ਵਿਚਾਰਿਆਂ ਨੂੰ।
ਅੱਛਾ ਅੱਛਾ।
ਗਿਆਰਾਂ ਹਜ਼ਾਰ ਦੀ ਦੇ।
ਨਾ ਜੀ।
ਹੈ
ਕਹਿ ਬਾਣੀ ਬਾਹਲਾ ਫਰਕ, ਬਾਹਲਾ।
ਫਰਕ ਹੈ।
ਉਹ ਤਾਂ ਠੀਕ ਹੈ ਜੀ, ਉਹ ਬੱਕਰੀ ਤੁਹਾਡੇ ਸਾਹਮਣੇ ਆ।
ਪੂਰੀ ਬਾਰਾਂ ਦੀ ਦਿੰਨੇ ਪੂਰੀ ਹੈ।
ਮੈਂ ਹੈਂ? ਨਾ
ਕੋਈ ਦਮ ਪਈ ਤੇਰੇ ਚ ਹੁਣ?
ਹੈ ਨਹੀਂ, ਤੋਂ ਤੁਹਾਡੇ ਸਾਹਮਣੇ ਹੈ ਬੱਕਰੀ।
ਲੈ ਬਈ, ਸਾਢੇ ਬਾਰਾਂ ਸੌ।
ਨਾ ਨਾ, ਪਾਣੀ ਪਾਣੀ ਨਹੀਂ ਕਾਲਾ ਲਾਇਆ ਉਹ ਨਾ ਹੀ ਕਾ ਪਾਣੀ। ਉਹ ਠੀਕ।
ਉਹ ਰੱਬ ਨਹੀਂ ਹੈਗਾ।
ਪੰਦਰਾਂ ਦਿਨ ਭਰ ਦੂਗੀ, ਕੋਈ ਨਾ।
ਇੱਕ ਸੁਣ ਲੈ, ਪੰਜ ਸੌ ਰੁਪਏ ਤਾਂ ਉਹਨਾਂ ਤੋਂ ਮੈਂ ਵੀ ਲਊਂ, ਛੱਡਦਾ ਨਹੀਂ ਮੈਂ।
ਉਹ ਤਾਂ ਠੀਕ ਆ ਉਹਦਾ।
ਲਊਂ ਨਾ ਤੂੰ ਕਹਿ ਕੇ ਲੈਣਾ ਮੈਂ ਹਰੇਕ ਬੱਕਰੀ ਚੋਂ ਸੌਦੇ ਚੋਂ।
ਹੂੰ
ਜੇ ਸੌਦਾ ਜਮੀ ਨਾ ਬਣੇ, ਮੈਂ ਪਰਾਂ ਬੈਠਾ ਰਹਿਣਾ ਵੀ ਆਪ ਪੇ ਕਰ ਲਓ ਭਾਈ। ਮੈਨੂੰ ਵੀ ਕੋਈ ਤੜਕੇ ਦੀ ਬੋਣੀ ਨਹੀਂ ਕਰੀ, ਤੇਰੀ ਬੋਣੀ ਕਰਦਾ। ਨੇਮ ਦਵਾ ਲੈ।
ਵਾਹ,
ਬੰਦ ਰੱਖ ਮਰ ਜਾ ਕਦੇ ਖੜ ਜਾ ਬਈ।
ਕੋਈ ਕੇਰੀ ਲਾ ਦੇ ਬਸ, ਫੇਰ ਬਸ ਬੰਦ ਕਰ ਦੇ।
ਆ ਲੈ ਹੱਥ ਉਹ ਹੱਥ ਕਰ ਪਹਿਲਾ।
ਹਾਂ ਆ ਤੂੰ ਭਾਈ, ਹਾਂ ਪੂਰੇ ਲਾ ਦੇ। ਮੈਂ ਆ ਹੱਥ ਸਾਹਮਣੇ ਖੜੀ ਕਰ ਲੈ।
ਪੂਰਾ ਤੇਰਾਂ ਹਜ਼ਾਰ ਦੀ ਹੋ ਗਈ
ਤੇ ਤੂੰ ਆਪ ਤੇਰੇ ਮੈਂ
ਹੈ। ਕੀ
ਤੂੰ ਆਪ ਦਾ ਕਰ, ਤੂੰ ਮੈਂ ਪੂਰੇ ਲਊਂ,
ਕਿਵੇਂ
ਤੇਰਾ ਵੀ ਕਰਨਾ ਪਊ ਨਾ।
ਬੌਲਾ ਹੋ ਗਿਆ?
ਪੂਰਾ ਬੋਲ
ਮਸਾਂ ਬੇਲ ਸਿਰੇ ਚਾੜੀ ਐ।
ਸਾਨੂੰ ਵੀ ਲਾ ਲਾ।
ਨਾ ਹੀ ਨਾ, ਉਹ ਤਾਂ ਠੀਕ।
ਉਹ ਵੀ ਦੋ ਪੰਜ ਸੌ ਰੁਪਏ ਦਾ ਇੱਥੋਂ ਵੀ ਲੈਣੀ ਲੈਣਾ, ਤੂੰ ਵੀ ਲੈਣਾ ਹੀ ਲੈਣਾ।
ਅਸੀਂ ਇਹਨੂੰ ਵੀ ਦਵਾਂਗੇ, ਕਿਰਾਇਆ ਵੀ ਪਾ ਕੇ ਲੈ ਕੇ ਜਾਵਾਂਗੇ, ਸਾਨੂੰ ਤਾਂ ਬਹੁਤ ਬੋਝ ਪੈ ਜੂ।
ਤੇ ਤਾਂ ਸਾਢੇ ਬਾਰਾਂ ਪੱਲੇ ਪਊ, ਦੇ ਨਾ ਦੇ, ਮਰਜ਼ੀ ਹੁਣ ਤੇਰੀ ਐ।
ਕਿਉਂ ਨਹੀਂ?
ਨਾ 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 ਨਾ, ਚੱਲ
ਨਾ ਦੇ ਹੈ,
ਹਾਂ, ਸਾਨੂੰ ਵੀ
ਨਾ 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 ਨਾ,
ਰੱਖਦਾ
ਅਸੀਂ ਵੀ ਕਿਰਾਇਆ ਵੀ
ਰੱਖ ਲੈ ਰੱਖ ਲੈ।
ਹੈ।
ਮੈਨੂੰ ਵੀ ਕਿਰਾਇਆ ਤਾਂ ਮੈਂ ਵੀ ਪਾਊਗਾ, ਮੈਂ ਵੀ ਲੈ ਕੇ ਆਇਆ ਵੀਰੇ, ਬੱਚੀ ਪਾਲਦੇ ਆ ਤੂੰ ਤਾਂ ਹੀ ਤਾਂ ਹੁੰਦਾ ਸਾਰੀ ਉਹ ਕਰਦੇ ਨੇ।
ਪਊਗਾ, ਤੈਨੂੰ ਵੀ ਲੈ ਕੇ ਜਾਵਾਂਗੇ, ਉਰੇ ਜਾਵਾਂਗੇ। ਕਿਉਂ ਬਈ, ਜੇ ਹੁੰਦਾ ਕੋਈ ਆਪਾਂ ਲਾ ਵੀ ਦਿੰਦੇ ਯਾਰ।
ਓਏ ਹੋ ਜੂਗੀ, ਪੰਦਰਾਂ ਦਿਨ ਹੋ ਜੂਗੀ, ਹੋ ਜੂਗਾ।
ਜੇ
ਆਏ
ਖਰੂ ਬੱਕਰੀ ਨਵੀਂ ਐ, ਚਾਰ ਦੰਦ ਐ,
ਮੈਂ ਸਮਝ ਜਾਂਦੇ ਜੀ,
ਆ ਚਾਰ ਦੰਦ
ਬੱਕਰੀ
ਜਦ ਬੜੇ ਭਾਈ
ਬੱਕਰੀ ਨਾ ਨਹੀਂ।
ਨਵੀਂ ਐ।
ਹੁਣ ਥਈ ਨਹੀਂ ਹੋਈ, ਗਾਹਾਂ ਕੀ ਹੋ।
ਓਏ ਨਾ ਬੇ ਲੈ, ਚਾਰ ਦੰਦ ਐ ਬੱਕਰੀ ਨਵੀਂ ਮੇਵਨੀ ਜੇ ਸੰਭਲ ਗਈ ਕਿਰਾ ਬੱਕਰੀ ਬਣ ਜੂ ਝੋਟਾ, ਫੇਰ ਨਹੀਂ ਛੱਡਦੀ ਤੇਰੇ ਘਰੇ ਕੋਈ ਟੋਟਾ, ਲਾ ਦੂਗੀ ਪੂਰਾ ਘੋਟਾ
ਪੰਦਰਾਂ ਦਿਨ ਕਿੱਥੇ ਸੂਕੇ ਕਿੱਥੇ ਹੋਊਗੀ? ਆ ਚਾਰ ਦੰਦ ਦੂਜੇ ਸੇ ਪੈਸਾ ਨਹੀਂ ਨਹੀਂ। ਹਾਂ ਨਾ ਸਭ ਨੂੰ ਵੀ ਕੱਪੜੇ
ਆ ਟੋਟਾ
ਹੈ।
ਹਾਂ ਲੱਗਿਆ।
ਨੇ ਬਾਬੇ ਸਤਿ ਸ੍ਰੀ ਅਕਾਲ
ਕੱਖਾਂ ਦੀ ਭੁੱਖੀ ਆ ਮਾਰੀ ਜੀ ਲੈ ਜੀ।
ਕੀ ਅਸਲ ਲੈ
ਕਰਦੀ ਕੁਛ
ਹੋਰ ਰਾਜੂ ਇੱਕ ਸੱਟ ਲਾ ਦੇ ਮੇਰੇ ਕਾਕੇ ਦਾ ਗਾਹਾਂ ਵਧੀ।
ਹਾਂ ਬਸ। ਹਾਂ
ਪੂਰੇ ਦੀ ਮਾਰ।
ਹੈ। ਪੰਜ ਸੌ ਨਾਲ ਨਹੀਂ ਹੁਣ ਬਣਦੀ ਏ, ਇੱਕ ਚ ਨਿਬੇੜਦਾ।
ਉਹ ਕੁਛ ਨਹੀਂ ਹੁੰਦਾ ਹੁਣ ਨਾ।
ਠੀਕ ਹੈ ਗੱਲ,
ਮੈਂ ਠੋਕੇ ਨਾਲ ਯਾਰ ਮਾਰ।
ਨਹੀਂ ਨਹੀਂ ਕੁਛ
ਉਹ ਨਹੀਂ ਆਏ ਹੁਣ ਤੇਰਾ ਗਾਣਾ ਤਾਂ ਨਹੀਂ ਬਣਾਉਂਦਾ, ਉਹ ਦੇਖ ਹੀ ਲਾ।
ਤੇਰੇ ਨਾਲ ਦੇ ਨਾਲ ਰਾਇ ਕਰ।
ਹਾਂ
ਦੇਖ ਲੈ ਕੋਈ ਨਾ।
ਦਿਲ ਮੰਨਦਾ ਲਿਓ, ਨਹੀਂ ਨਾ ਲਿਓ। ਕਿਉਂ ਬਾਬਾ ਜੀ?
ਹਾਂ ਨਹੀਂ ਬਾਈ ਜੀ, ਨਾ ਨਾ ਆਪਾਂ ਕਿਹੜਾ ਕਿਸੇ ਕਰ ਦੇਣਾ।
ਮਿਲਿਆ ਲਓ, ਮਿਲਿਆ ਲਓ ਯਾਰ, ਪਹਿਲਾਂ ਰਾਇ ਕਰ ਲਓ।
ਹਾਂ
ਰਾਏ ਕਰ ਲੋ
ਧੱਕਾ ਤੁਹਾਡੇ ਨਾਲ ਨਹੀਂ ਮੈਂ ਕਰਦਾ ਯਾਰ।
ਔਰ
ਤਾਂ ਮਿਲ ਗਿਆ ਤਾਰਾਂ, ਕਰੰਟ ਆ ਜੂ। ਨਹੀਂ ਨਹੀਂ ਠੀਕ ਨਹੀਂ।
ਹੈ
ਉਹ ਲੋੜ ਆ ਦੋ ਬੱਚੇ ਨੇ।
ਇਹ ਤਾਂ ਇੰਨੇ ਦੀ ਦਿੰਦਾ ਠੀਕ ਹੈ, ਇਹ ਤਾਂ ਇੰਨੇ ਦੀ ਮੰਨਦਾ ਠੀਕ ਹੈ। ਦੇਖ
ਓਏ, ਪੰਜ ਚਾਰ ਸੌ ਨਾਲ ਟੰਗ ਨਹੀਂ ਟੁੱਟਦੀ ਹੁੰਦੀ। ਜੇ ਮੰਨੂ ਮੰਨ ਜੂ, ਨਹੀਂ ਤੇਰੀ ਮਰਜ਼ੀ ਐ।
ਜਾਨ ਵੀ ਹੁੰਦੀ, ਦੁੱਧ ਵੀ
ਜਾਨ ਤਾਂ ਹੌਲੀ ਹੌਲੀ ਪੈ ਜੂ, ਜਾਨ ਨੂੰ ਕੀ ਡਿੱਗਦੀ ਐ।
ਬਾਕੀ ਜਾਖਲ ਦੇ ਕਿੰਨੇ ਕਿਰਾਏ ਲੱਗੂਗਾ?
ਗੁਜ਼ਰ ਕਰਾਇਆ ਤਾਂ ਹੁਣ ਲੱਗੂਗੀ, ਆਪਾਂ ਕਿਹੜਾ ਬਿਨਾਂ ਟਿਕਟ ਆਏ ਆ।
ਬੱਕਰੀ ਥੱਲੇ ਦੁੱਧ ਵੀ।
ਉਰੇ ਆ ਤੋਤਾ, ਜਦ ਇਖੜਾ ਲਾਤੀ ਧੜਕੀ ਨੂੰ ਦੁੱਧ ਉਤਰੇਊਗੀ।
ਕਿਤਾਬ ਤੇਰੇ ਸਾਹਮਣੇ ਮੈਂ ਤੜਕੇ ਤੜਕੇ ਚੁੱਕ ਕੇ
ਉਰੇ ਆ ਵੀਰੇ, ਉਰੇ ਆ।
ਉਰੇ ਆ
ਚੱਲ।
ਪੰਜ ਸੱਤ ਸੌ ਦੀ ਗੱਲ ਨਹੀਂ ਹੁੰਦੀ, ਠੋਰ ਲਾਣੇ ਆ।
ਕਰਦੀਆਂ ਕਰੰਟਾ
ਮੰਨਿਆ ਮੰਨ ਜੂ, ਨਹੀਂ ਤੇਰੀ ਸਾਈ ਤਿੱਲ ਵੀ।
ਹਾਂ ਤੇਰੇ ਕੋਲ
ਬਾਬੇ ਦੇਣੀ ਹੈ ਦਈ, ਨਹੀਂ ਦੇਣੀ ਨਾ ਦੀ। ਪੂਰੀ ਸਾਢੇ ਤੇਰਾਂ ਹਜ਼ਾਰ ਦੀ ਦੇ। ਕਿਉਂ ਜੀ?
ਲੈ ਜਾ।
ਚੱਲ
ਤੇ ਲੈ ਯਾਰ ਕੋਈ ਨਾ ਪੰਜ ਸੌ ਨਾਲ
ਹਾਂ ਠੀਕ ਆ।
ਤਿੰਨ ਜੀ ਨੇ, ਤਿੰਨ ਜੀ।
ਤਿੰਨ ਨੇ ਹੋਰ ਕੋਈ।
ਕੌਣ ਕੌਣ ਕਹਿੰਦਾ ਪਾਲਣੇ ਪੈਣਗੇ
ਠੀਕ ਹੈ।
ਮਾੜੀ ਮੋਟੀ ਮੁੱਠੀ ਦਾਣੇ ਦੀ ਪਾਇਓ ਯਾਰ।
ਯਾਰ? ਕਿਉਂ ਬਰਸੀਨ ਕਾਉ ਭੁੱਖੀ ਮਰਦਾ, ਦੁੱਧ ਉਤਰੂਗੀ ਪੂਰਾ। ਕੌਣ ਕਹਿੰਦਾ ਚੁੰਗਣੀ ਤੇ ਪਾਲਣੇ ਪੈਣਗੇ? ਇਹ ਕੀ ਗਾਲੀ ਥੱਲੇ ਦੁੱਧ ਨਹੀਂ ਹੈ? ਬੋਲੀਆਂ ਗੱਲਾਂ ਕਰਦੇ ਹੋ।
ਦੋ ਮਿੰਟ ਦੋ ਹਾਂ
ਨਾਗ ਤਿੰਨ ਨੇ।
ਹਾਂ, ਹੋਰ ਕੀ ਚਾਹੀਦਾ?
ਫਿਰ ਹੋਰ ਕੀ ਚਾਹੀਦਾ?
ਇੰਨੇ ਦੀ ਬੱਕਰੀ ਕੌਣ ਦਿੰਦਾ? ਸਾਢੇ ਤੇਰਾਂ ਦੀ ਕੌਣ ਦਿੰਦਾ?
ਇਹ ਥੋੜੀ ਜਿਹੀ ਲੱਛੀ ਕਰਕੇ ਉਹ ਹੋ ਗਿਆ।
ਹਾਂ ਇਹ ਤਾਂ ਹੁਣ ਪੰਦਰਾਂ ਦੇ ਸੁਣੀ ਆ, ਪੰਦਰਾਂ ਦੇ ਸੁਣਨਾ ਵੀ ਬੱਟ।
ਨਵੀਂ ਪੱਠ ਹੈਗੀ ਐ।
ਬੋਲੀਆਂ ਗੱਲਾਂ ਕਰਦੇ ਹੋ, ਕਹਿੰਦਾ ਇੰਨੇ ਦੀ ਸਾਢੇ ਤੇਰਾਂ ਦੀ ਕੌਣ ਦਾ ਬੱਕਰੀ ਪਈ।
ਦੋ ਮੇਮਣੇ ਵੀ ਨਾਲ ਆ, ਮਹੀਨੇ ਨੂੰ ਦਸ ਹਜ਼ਾਰ ਦਾ ਹੀ ਨੇ।
ਦੋ ਮੇਮਣੇ ਨੇ ਤੇ ਮਹੀਨੇ ਨੂੰ ਬਾਈ, ਓ ਬਾਈ
ਹਾਂ, ਹੋਰ ਬੱਕਰੇ ਕੋਲ ਕੋਈ ਬੱਕਰੀ ਨਹੀਂ
ਦਸ ਹਜ਼ਾਰ ਦਾ
ਦਸ ਹਜ਼ਾਰ ਦੇ ਮਹੀਨੇ ਨੂੰ ਇਸੇ ਮੰਡੀ ਵੇਚਣੀ ਨਹੀਂ।
ਦਸ ਹਜ਼ਾਰ ਦਾ ਮੇਮਣੇ ਮਹੀਨੇ ਨੂੰ।
ਡੰਜ ਕਾਲੇ ਮੇਮਣੇ ਨੇ ਪੁੱਠੇ ਤਵੇ ਵਰਗੇ।
ਭਰੂਗੀ ਹੁਣੇ। ਹਾਂ,
ਹਾਂ, ਕਾ ਕਾਲੇ ਮੇਮਣੇ ਨੇ।
ਹੋ ਗਈ ਇਹਨਾਂ ਦੀ,
ਹਾਂ ਬਾਬੇ ਆਉਗੀ ਕਿ
ਹੋ ਗਈ ਇਹਨਾਂ ਦੀ।
ਕਹੀਂ ਹੋਈ ਨਹੀਂ।
ਲੈਂਦਾ ਕੋਈ ਹੋਰ
ਬਾਬੇ ਨੂੰ ਦੇ ਦੋ, ਨਹੀਂ ਲੈਂਦਾ ਬਾਬੇ ਨੂੰ ਦੇ ਦੋ।
ਹੈ? ਓਏ ਖੜ ਬਈ, ਓ ਬਾਈ, ਓਏ ਉਰੇ ਆ, ਉਰੇ ਆ,
ਉਹ ਜਾਂਦੀ ਆ ਫਿਰ।
ਇਹ ਮੈਂ ਚੌਦਾਂ
ਉਰੇ ਆ, ਖੜ ਜਾ, ਖੜ ਜਾ ਬਾਬਾ, ਖੜ ਜਾ।
ਆ ਚੌਦਾਂ ਲਾ ਗਈ ਮੈਂ ਤਾਂ ਕੋਈ
ਹਾਂ
ਤੇਰੀ ਬੱਕਰੀ ਮੈਂ ਪਕਾਈ ਕਰ ਰਿਹਾ, ਵੇਚੂ ਨਹੀਂ ਮੈਂ।
ਤੇ ਕਿਵੇਂ ਵੇਚੇਗਾ?
ਐ ਕਿਵੇਂ ਦੇ ਦੇਗਾ ਤੂੰ?
ਫੇਰ ਤੂੰ
ਨਹੀਂ ਮੈਂ
ਜਦ
ਉਹਦਾ ਉਹਦਾ ਘੰਟਾ
ਚੌਦਾਂ ਦੀ
ਮੈਂ ਉਹ ਲਊ ਤਾਂ ਮੇਰੇ ਵਿੱਚ ਦੀ, ਉਹ
ਹੋ ਗਿਆ। ਉਹ ਉਹ ਲੈਣ ਦਾ ਦੇ ਦੇਵਾ ਨਾ
ਹਾਂ ਲਊ ਮੈਂ ਤੇਰੇ ਵਿੱਚ ਦੀ ਮੈਂ ਚੌਦਾਂ ਲਊ
ਮੇਰੇ ਵਿੱਚ ਦੀ ਲਊ। ਹਾਂ, ਐ ਕਿਵੇਂ ਵੇਚ ਦੇਗਾ ਤੂੰ?
ਉਹ ਲੈਂਦੇ ਤਾਂ ਇਹਦਾ ਬਾਗੇ।
ਚਲੋ ਕਿਵੇਂ ਮੈਂ ਸੌਦਾ ਕਰਨ ਲੱਗ ਰਿਹਾ।
ਲਿਆ ਫੜਾ, ਲਿਆ ਫੜਾ, ਲਿਆ ਫੜਾ, ਲਿਆ ਫੜਾ,
ਸਾਈ ਤਾਂ ਤੇਰੇ ਹੱਥ 'ਚ ਆ।
ਸਾਈ ਇਹਨਾਂ ਦੀ ਉਹ।
ਲਿਆ ਫੜਾ, ਲਿਆ ਫੜਾ। ਉਹਦੀ ਤਾਂ ਹੈ ਨਹੀਂ ਯਾਰ,
ਕਿਉਂ ਸਾਈ ਕਿੱਥੇ
ਖੜਾ ਖੜਾ ਬਾਬੇ, ਖੜ ਮਿੰਟ।
ਹੋਰ ਉਹਦੀ ਤਾਂ ਹੈ ਨਹੀਂ।
ਉਹ ਤਾਂ ਵਿਚਾਰਾ ਮੇਰੇ ਵਿੱਚ ਹੀ ਲੈਂਦਾ ਹੈ।
ਤੈਂ ਲੈਣੀ ਆ? ਤੈਂ ਲੈਣੀ ਆ? ਲੈ ਮੇਰੇ ਨਾਲ ਮਾਰ ਸੌਦਾ, ਮੈਂ ਲੈ ਰੱਖੀ ਆ, ਮੈਂ ਲੈ ਰੱਖੀ ਆ।
ਹਾਂ, ਕਿਉਂ ਤਾਂ ਤੂੰ ਕੇ ਲੈ ਫਿਰ ਲੈ
ਬਾਬਾ, ਹਜੇ ਦਾ ਸੌਦਾ ਚੱਲਦਾ ਹੈ। ਬਾਬੇ ਖੜ ਜਾ, ਤੁਸੀਂ ਕਿਉਂ
ਕਿਉਂ ਕਿੜ ਕਿੜ ਕਰਦਾ
ਉਹ
ਲੜਦੇ ਹੋ?
ਦੋ ਚਾਰ ਸੌ ਰੁਪਇਆ ਪਿੱਛੇ?
ਮੈਂ ਤਾਂ ਸਾਈ ਵੀ ਨਹੀਂ ਫੜੀ ਹਜੇ।
ਓਏ ਹਰਾ, ਮੇਰੀ ਗੱਲ ਤਾਂ ਸੁਣ ਦੋ ਮਿੰਟ,
ਖੜ ਜਾ ਤੂੰ ਯਾਰ, ਇਹਨੂੰ
ਸਾਈ ਤਾਂ ਉਹਨੇ ਫੜਾਈ ਨਹੀਂ।
ਉਹ ਗੱਲ ਤਾਂ ਸੁਣ ਦੋ ਮਿੰਟ,
ਰਾਜੂ, ਰਾਜੂ, ਇਹਨੂੰ
ਨਹੀਂ ਨਹੀਂ
ਉਹ ਖੜ ਜਾ ਯਾਰ।
ਦਵਾ ਦੇ, ਦਵਾ ਦੇ।
ਕਿਉਂ ਦੋ ਦੋ ਚਾਰ ਚਾਰ ਸੌ ਰੁਪਇਆ ਪਿੱਛੇ ਨੂੰ ਹੈਰਾਨ ਕਰਦਾ?
ਉਹ ਸਾਈ ਫੜਾ, ਯਾਰ ਸਾਈ ਫੜਾ ਤਾਂ ਰੱਖੀ ਆ।
ਖਰਚਾ ਤੂੰ ਕੋਈ ਨਾ, ਨਹੀਂ ਮੋੜਤੀ ਤੂੰ ਤੂੰ ਲੈ ਲਈ ਖਰਚਾ ਹੁਣ।
ਇੱਕ ਗੱਲ ਸੁਣ ਲੈਂਦਾ, ਉਰੇ ਆ, ਇੱਥੇ ਆ।
ਤੂੰ ਇਸ ਨੂੰ ਦੇ ਦੇ। ਤੱਤਾ ਕਾਲਾ ਇਸ ਨੂੰ ਦਵਾ ਦੇ।
ਇੱਕ ਗੱਲ ਸੁਣ, ਸੌਦਾ ਚੱਲ ਰਿਹਾ ਕੱਚਾ ਵਿਚਾਲੇ।
ਲਣਦਰ, ਹੁਣ ਤਾਂ ਹੁਣ ਤਾਂ ਤੂੰ ਕਹਿੰਦੀ ਚੁੰਗਣੀ, ਇੱਕ ਮਿੰਟ, ਹੁਣ ਤਾਂ ਤੂੰ ਚੁੰਗਣੀ ਫੜਾਉਣ ਲੱਗ ਰਿਹਾ ਸੀ, ਹੁਣ ਤਾਂ ਤੂੰ ਚੁੰਗਣੀ ਫੜਾਉਣ
ਨਹੀਂ, ਚਾਹੇ ਕੁਛ ਵੀ ਆ ਜਾਂਦਾ, ਅਗਲਾ ਸੌ ਕੁਛ ਅਗਲਾ ਸੌ ਕੁਛ ਕਹਿੰਦਾ
ਇੱਕ ਗੱਲ ਲੈ ਲੈਣੇ ਮੇਰਾ
ਲੱਗ ਰਿਹਾ।
ਕਹਿੰਦਾ
ਬਾਬੇ,
ਹਾਂ,
ਫਿਰ ਲਵੇ ਪੰਜ ਚਾਰ ਸੌ ਦੀ ਹੱਥ ਕਾਹਨੂੰ
ਇੱਕ ਗੱਲ ਵਿਚਾਲੇ ਨਾ ਬੋਲ। ਕੋਈ ਨਾ, ਕੋਈ ਨਾ, ਜੇ ਇਹਦਾ ਨਾ ਬਣੇ ਆਪਾਂ ਲੈ ਲਾਂਗੇ, ਤੈਨੂੰ ਲੈ ਦਾਂਗੇ।
ਤੈਨੂੰ ਤੂੰ ਵਿੱਚ ਕਿਉਂ ਵੜਦਾ ਫਿਰ? ਅਗਲਾ ਲੈ ਲੂਗਾ, ਅਗਲਾ ਲੈ ਲੂਗਾ।
ਜੇ
ਲੈ ਦੇ।
ਜੇ ਤਾਂ ਇਹਦਾ ਨਾਮ ਬਣੇ ਤੈਨੂੰ ਲੈ
ਨਿਬੜ ਲੈਣ ਦੇ,
ਹੁਣ ਤਾਂ ਤੂੰ ਚੁੰਗਣੀ ਫੜਾਉਣ ਲੱਗ ਰਿਹਾ, ਕਹਿੰਦਾ ਚੁੰਗਣੀ।
ਦਾਂਗੇ। ਹਾਂ, ਪਰ ਵਿਚਾਲੋ ਸੌਦਾ ਨਾ ਖਰਾਬ ਕਰ
ਨਿਬੜ ਲੈਣ ਦੇ, ਨਿਬੜ ਲੈਣ ਦੇ।
ਬਾਈ। ਉਰਾ ਆ ਫੜ, ਸਾਢੇ ਤੇਰਾਂ ਦੀ ਉਹ ਇਹਦੀਆਂ ਹੋ ਗਈ।
ਉਹ ਫਿਰ ਉਹਨੂੰ ਤੈਨੂੰ ਨਾ ਜਾ।
ਫੜਾ ਭਰਾਂ ਦੀ ਉਹ ਲਵਾਂਗੇ, ਸਾਡਾ ਸੌਦਾ ਚੱਲ ਰਿਹਾ। ਐ ਮੈਂ ਕੱਚਾ ਕੇਸ ਕਿਵੇਂ ਕਰੂੰ?
ਚੱਲਦਾ ਸੌਦਾ ਖਰਾਬ ਕਰ।
ਅਸੀਂ ਸਾਈ ਥੋੜੀ ਫੜੀ ਅਸੀਂ ਨਾ ਤੋਂ ਸਾਈ ਉਹਦੇ ਹੱਥ 'ਚ ਆ।
ਉਹਦੇ ਹੱਥ 'ਚ ਬਈ ਸਾਈ।
ਚੱਲ ਉਹ ਨਿਬੜ ਗਿਆ।
ਆ ਕੇ ਵਿੱਚ ਦੀ ਕਹਿੰਦਾ ਚੌਦਾਂ ਦੀ ਮੇਰੀ ਰਹੀ। ਐ ਥੋੜੀ ਹੁੰਦੀਆਂ ਨੇ ਗੱਲਾਂ, ਬੋਲੀ ਦਿੰਦੇ ਹੋ।
ਆ ਜਾ, ਲੈਣੀ ਆ, ਮੈਂ ਵੇਚ ਦੂੰਗਾ।
ਲੈ ਜਾ ਹੁਣ, ਲੈ ਫੜ, ਫੜ ਚੌਦਾਂ ਦੀ ਲੈ, ਫੜ ਚੌਦਾਂ ਦੀ ਲੈ ਜਾ।
ਆ ਵੇਚ ਦੂੰ।
ਹਾਂ ਲੈ ਦੇ ਨੂੰ ਪੰਜ ਸੌ ਵਾਧਾ, ਸਾਡੀ ਤਾਂ ਦਲਾਲੀ ਬਣੀ।
ਚੱਲ ਫੜਾਓ। ਹਾਂ ਹਾਂ,
ਚਾਰ ਰੁਪਈਆ ਪਿੱਛੇ ਹੁਣ
ਹਾਂ ਖਰਚਾ
ਉਹ ਦੇ ਦੀ ਚੱਲ ਸਾਢੇ ਚੌਦਾਂ।
ਉਹ ਰੌਲਾ ਨਹੀਂ ਪਵਾਈ ਨਾ ਬਸ ਸਿਆਣਾ।
ਬਾਬੇ ਨੂੰ ਤੇ ਕਿ ਵੀ ਦੋ ਮਿੰਟ ਦਾ ਖੜਾ ਤੂੰ ਕਹਾਂ ਲਗਾ, ਤੈਨੂੰ ਇਹ ਲੈ ਕੇ ਦੋ, ਬਾਬੇ ਨੂੰ ਇਹ ਲੈ ਕੇ ਦਿੱਤੀ।
ਉਹ ਕੋਈ ਨਾ, ਕੋਈ ਨਾ, ਲੈ ਉਰੇ ਫੜਾ ਮੈਂ।
ਫੜ ਲੈ ਰਿਹਾ।
ਐ ਨਾ ਤੂੰ ਮੇਰੇ ਤੇ, ਮੈਂ ਤੇਰੇ ਹੱਕ 'ਚ ਬੋਲ ਰਿਹਾ ਤੇ ਤੂੰ ਖੜਦਾ।
ਨਹੀਂ ਨਹੀਂ, ਮੈਂ ਨਹੀਂ ਉਹ ਕਰਦਾ ਹੈਗਾ।
ਮੈਨੂੰ ਦਿਓ ਜੀ,
ਕੋਈ ਨਹੀਂ।
ਇਹਨੂੰ ਦਿਓ।
ਰਾਜੂ ਨੂੰ ਫੜਾ ਦੇ।
ਤਿੰਨ, ਚਾਰ, ਪੰਜ, ਛੇ,
ਕੋਈ ਨਾ, ਕੋਈ ਨਾ। ਇਹ ਕੀ ਬਣ ਗਿਆ ਦੂਏ ਤੇ ਤੀਆ?
ਨੌ, ਦਸ,
ਇਹ ਕੀ ਬਣਨਾ? ਲੌਂਗ ਤੋਂ ਬਣ ਗਿਆ ਕੋਕਾ ਤੇ ਤਾਂ ਗਲੀ ਗਲੀ ਵਿੱਚ ਹੋਕਾ।
ਛੱਡ ਦੇ ਇਹਦਾ।
ਲਓ ਜੀ।
ਮੇਮਣਾ ਮੂਮਣਾ ਕੀ ਆ?
ਮੇਮਣੇ ਦੋ ਨੇ ਮਗਰ।
ਕਿੰਨੇ ਹੋ ਗਏ? ਤੇਰਾਂ
ਚੌਦਾਂ ਹੋ ਗਿਆ ਜੀ।
ਚੌਦਾਂ ਹੋ ਗਿਆ ਜੀ, ਚੌਦਾਂ ਹੋ ਗਿਆ।
ਚੌਦਾਂ। ਮੇਰਾ ਮਨ ਮਾਨਤਾਨ ਕਰੋ ਬਾਬਾ। ਸ਼ਾਬਾਸ਼, ਜਿਉਂਦਾ ਰਹਿ। ਉਹ ਕਰਮਾਂ ਵਾਲਾ ਬਾਬਾ ਓਏ, ਓ ਬਾ ਬਾਬੇ ਚਲਾ ਕੇ ਅੱਜ ਮੰਡੀ ਲੌਂਗੋਵਾਲ ਚ ਢਾਬੇ।
ਰਾਜੂ, ਨਿਗਾਹ ਰੱਖਿਆ ਕਰ ਆਪਣਾ ਹੈ।
ਨਹੀਂ, ਬੰਦਾ ਚੰਗਾ ਹੈ, ਮਿੱਤਰ ਹੈ ਆਪਣਾ ਇਹ।
ਮੈਂ ਮੇਮਣਾ ਚੱਕ ਕਿੱਥੇ ਨੇ?
ਇਹਨੂੰ ਮੈਂ ਜਦ ਦੱਬਿਆ ਸੀ ਖਰਜਾ ਆ ਜਾ, ਆ ਤਾਂ ਜਾ, ਲਿਖਾਈ ਵੀ ਕਰਾਉਣੀ ਹੈ।
ਮੇਮਣੇ ਚੱਕ ਮੇਚਲਾ।
ਮੇਮਣੇ ਚੱਕ ਦੋਨੇ ਪਾਸੇ।
ਉਹਨੂੰ ਤਾਂ ਪੈਸੇ ਦਈਏ ਆਪਾਂ, ਪੈਸੇ ਦਿਓ ਜੀ। ਬਾਬ ਤੈਨੂੰ ਮੈਂ ਕਹਿੰਦੀ ਵੀ ਮਰ ਜਾ ਤੂੰ ਤੱਤਾ ਨਾ, ਮੈਂ ਤੇਰੇ ਤੋਂ ਲੜਨ ਤਾਂ ਲੱਗ ਰਿਹਾ।
ਆ ਫੜ। ਤਿੰਨ,
ਐ ਨਾ ਬੋਲਿਆ ਕਰੋ।
ਲੈ, ਮੇਮਣੇ ਕਿੱਥੇ ਨੇ ਰਾਜੂ?
ਚਾਰ,
ਮੇਮਣੇ
ਖਰਚਾ ਯਾਰ, ਮੈਂ ਇੱਧਰ ਆ, ਤੂੰ ਕਿੱਧਰੋਂ ਆ ਗਿਆ ਯਾਰ?
ਉਹ ਨਹੀਂ ਮੰਨਿਆ ਕਰ।
ਉਹ ਕਿੱਧਰੋਂ ਆ ਗਿਆ ਤੂੰ? ਹੈ ਜਾ ਓਏ, ਉਹ ਟਿਕ ਜਾ ਯਾਰ।
ਕਸਮਾਨ ਪਵਨ ਨਾਲ ਤਾਂ ਫੜਾ ਦੋ ਪਰਾਂ ਕਸਮਾਨ।
ਗਿਆਰਾਂ,
ਉਹ ਨਹੀਂ ਯਾਰ, ਵਧੀਆ
ਕਮਸਾਨ ਨਹੀਂ ਪਿਆ, ਗੱਲ ਕਰ ਰਹੇ ਆ।
ਤੇਰਾਂ, ਆ ਸਾਢੇ ਤੇਰਾਂ, ਠੀਕ ਹੈ ਜੀ।
ਸਿਆਣਾ ਬੰਦਾ।
ਲੈ ਹੁਣ ਆਪਣਾ ਕਿਵੇਂ ਕਰਿਆ?
ਆਪਣਾ ਦੁੱਧ ਕਰ ਲੈ। ਹਾਂ, ਜਿਹੜੀ ਹੱਕ ਦੀ ਗੱਲ ਹੈ। ਹਾਂ, ਖੁਸ਼ ਹੈ।
ਆ ਸੌ ਰੁਪਿਆ ਆ ਸਾਈ ਵਾਲਾ ਫੜਾ ਦੇ, ਲੈ ਦੇ ਦੇ।
ਮੇਰਾ ਤਾਂ ਕਰਾ ਦੇ।